ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫਾਰਮ ਤੇ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਪੱਟੀ, ਵੱਡੇ ਸਭਰਾ, ਦੁੱਬਲੀ, ਨਵਾਂ ਪੁਲ, ਬਿਲਕੁਲ ਬਰਵਾਲਾ, ਚੀਮਾ, ਸਾਰੇ ਨਾਲ ਲੱਗਦੇ ਜਿਹੜੇ ਇਹ ਪਿੰਡ ਨੇ। ਤੇ ਅੱਜ ਤੁਹਾਨੂੰ ਆਪਾਂ ਜਿਹੜਾ ਇੱਕ ਸਪੈਸ਼ਲ ਜਿਹਾ ਪੀਸ, ਪਹਿਲੇ ਸੂਏ ਤਾਜ਼ੀ ਸੂਈ ਵੈੜ ਜਿਹੜੀ ਬਿਲਕੁਲ ਦਿਖਾਉਣ ਜਾ ਰਹੇ ਆ ਤੇ ਕਰਦੇ ਆ ਇਹਦੀ ਡਿਟੇਲ ਤੁਹਾਡੇ ਨਾਲ ਸਾਂਝੀ। ਤੇ ਫੋਨ ਨੰਬਰ ਵੀ ਜਿਹੜਾ ਆਪਾਂ ਕਨਫਰਮ ਕਰ ਦਿੰਦੇ ਆ, 9906382025। ਤੇ ਆਪਣੀ ਪਹਿਲਾਂ ਚੈਨਲ ਵੱਲੋਂ ਹਦਾਇਤ ਆ ਕਿ ਸੂਇਆ ਸਵਾਇਆ ਪਸ਼ੂ ਜਿਹੜਾ ਦੋ ਟਾਈਮ ਦੀ ਆ ਕੇ ਆਪਦੀ ਚੁਆਈ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਲੈ ਕੇ ਜਾਇਆ ਕਰੋ, ਕਿਉਂਕਿ ਤੁਸੀਂ ਪੈਸਾ ਲਾਉਣਾ ਹੁੰਦਾ। ਬਾਕੀ ਚਲੋ ਜੇ ਕੋਈ ਵਪਾਰੀ ਭਰਾ ਆਪਦੀ ਤਸੱਲੀ ਗਰੰਟੀ ਦਿੰਦਾ ਤੇ ਤੁਸੀਂ ਆਨਲਾਈਨ ਵੀ ਸੌਦਾ ਕਰ ਸਕਦੇ ਜੋ। ਤੇ ਤੁਹਾਨੂੰ ਦਿਖਾਉਣੇ ਆ ਇੱਕ ਪਹਿਲੇ ਸੂਏ ਦੇ ਵਿੱਚ ਵੈੜ ਆ। ਖੋਲਿਓ ਹੀਰੇ ਵੀਰ ਮਾੜੀ। ਬਹੁਤ ਸੋਹਣੀ ਆ, ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਆ ਤੇ ਲੇਵਾ ਜਿਹੜਾ ਬਾ ਕਮਾਲ ਆ। ਆ ਚੈੱਕ ਕਰੋ, ਬਹੁਤ ਸੋਹਣੀ ਆ। ਤੇ ਜਿਹੜਾ ਦੁੱਧ ਆ ਇਸ ਟਾਈਮ ਇਹਦੇ ਥੱਲੇ ਕੋਈ 13-14 ਕਿਲੋ ਜਿਹੜਾ ਹਾਜ਼ਰ ਆ। ਸੂਈ ਨੂੰ ਜਿਹੜਾ ਅੱਜ ਕੋਈ 15 ਕੁ ਦਿਨ ਦਾ ਸਮਾਂ ਹੋ ਗਿਆ ਤੇ ਨਵੀਂ ਵੈੜ ਆ ਬਿਲਕੁਲ। ਰੰਗ ਪ੍ਰਿੰਟ ਬਹੁਤ ਸੋਹਣਾ ਤੇ ਚੰਗੀ ਜਿਹੜੀ ਲੇਵੇ ਦੀ ਕੁਆਲਿਟੀ ਆ, ਚੰਗੀ ਉੱਭਰ ਕੇ ਬਾਹਰ ਆਉਂਦੀ ਆ। ਤੇ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ।
ਬਹੁਤ ਸੋਹਣੀ ਆ ਜੀ।
ਬਾਕੀ ਕੁਆਲਿਟੀ ਚੰਗੀ ਆ ਜਿੰਨੀ ਵੀ ਵੈੜ ਦੇ ਵਿੱਚ ਆ, ਚੰਗੇ ਸੀਮਨ ਦੇ ਕਿਤੇ ਜਾਂ ਚੰਗੀ ਯਾਨੀ ਕਿ ਕੁੱਖ ਦੇ ਵਿੱਚੋਂ ਪੈਦਾ ਹੋਈ ਆ ਤੇ ਬਹੁਤ ਸੋਹਣੀ ਆ। ਆ ਚੈੱਕ ਕਰੋ, ਬਹੁਤ ਸੋਹਣਾ ਲੇਵਾ, ਵੰਡ ਸਪੇਸ ਬਹੁਤ ਸੋਹਣੀ ਆ, ਬਿਲਕੁਲ ਨਵੀਂ ਵੈੜ ਲਵੀ ਤੇ ਅੱਗੇ ਜਿਹੜੀ ਚੰਗੀ ਬਣ ਕੇ ਤਿਆਰ ਹੋਊਗੀ ਆਉਣ ਵਾਲੇ ਸੂਇਆਂ ਦੇ ਵਿੱਚ, ਕਿਉਂਕਿ ਨਵਾਂ ਧਨ ਆ ਤੇ ਜੇ ਆਪਾਂ ਇਹਨੂੰ ਹੱਥ ਪਾ ਲਈਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਲਾਹੇਵੰਦ ਹੋਊਗੀ। ਆ ਤੁਹਾਨੂੰ ਥਣ ਵੀ ਦਿਖਾ ਦਿੰਦੇ ਆ, ਬਿਲਕੁਲ ਮੁੱਠੀ ਵਾਲਾ। ਤੇ ਸਮਾਂ ਜਿਹੜਾ ਮਾਰਨਿੰਗ ਦਾ ਕਰੀਬ 7:30, 8 ਵਜੇ ਦਾ। ਤੇ ਆਪਾਂ ਇਹਦੀ ਚੁਆਈ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਉਣੇ ਆ। ਲਾਇਓ ਬੱਚਾ, ਲਾਇਓ ਵੀਰ।
ਬਿਲਕੁਲ ਜੀ, ਬੱਚਾ ਆਪਾਂ ਥੱਲੇ ਲਾ ਦਿੱਤਾ। ਅੱਛਾ, ਬਹੁਤ ਚੰਗੀ ਆ। ਬਿਲਕੁਲ ਗਾਲੇ ਪੈ ਗਈ ਆ, ਬਿਲਕੁਲ ਠੰਡੀ ਸੀਲ ਆ। ਜਦੋਂ ਪਸ਼ੂ ਗਾਲੀ ਕਰਨ ਲੱਗ ਪੈਂਦਾ, ਮਿਲਦਾ, ਤਾਂ ਕਿਤੇ ਨਾ ਕਿਤੇ ਜਿਹੜਾ ਪਸ਼ੂ ਦੇ ਜਿਹੜੀਆਂ ਚੰਗੇ ਗੁਣ ਜਿਹੜੇ ਉਹ ਸਾਹਮਣੇ ਆਉਂਦੇ ਆ। ਪੱਠੇ ਛੱਡ ਕੇ ਜਿਹੜਾ ਪਸ਼ੂ ਪਿੱਛੇ ਹੋ ਜਾਂਦਾ ਤਾਂ ਸਮਝ ਲਓ ਇਹ ਠੰਡਾ ਸੀਲ ਆ। ਤੇ ਆਪਾਂ ਇਹਦੀ ਚੁਆਈ ਜਿਹੜੀ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਆ, ਤੇ ਬੈਕ ਤੋਂ ਵੀ ਜਿਹੜਾ ਇਹਦਾ ਲੇਵਾ ਉਹ ਵੀ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ। ਆਹ ਲਓ, ਫੜਿਓ ਮਾੜੇ। ਕੋਈ ਭੂਰ ਛੱਟਾ ਨਹੀਂ ਆ। ਚੁਆਈ ਬਹੁਤ ਵਧੀਆ ਹੈ। ਚੁਆਈ ਬਹੁਤ ਵਧੀਆ, ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ। ਬਾਕੀ ਕਿਸੇ ਭੈਣ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ, ਕਰ ਸਕਦਾ। ਕਿਉਂਕਿ ਜਦੋਂ ਪਸ਼ੂ ਸਮਝ ਲਓ ਖੜ ਗਿਆ, ਗਾਲੀ ਪੈ ਗਿਆ, ਤਾਂ ਚੰਗੀ ਚੀਜ਼ ਹੈ ਇਹਦੇ ਵਿੱਚ, ਨਹੀਂ ਤਾਂ ਆਮ ਹੀ ਪਸ਼ੂ ਲੱਤ ਛੱਡ ਕਰਦਾ ਰਹਿੰਦਾ। ਬਾਕੀ ਲਾਹੇਵੰਦ ਆ ਆਉਣ ਵਾਲੇ ਸਮੇਂ ਦੇ ਵਿੱਚ।
ਲੱਤ ਜਿੱਥੇ ਰੱਖ ਲਈ, ਅੱਗੇ ਪਿੱਛੇ ਨਹੀਂ ਕਰਨੀ ਇਹਨੇ।
ਨਾ, ਬਿਲਕੁਲ।
ਬਾਕੀ ਚੋਣ ਬਹੁਤ ਵਧੀਆ। ਰੇਟ ਇਹਦਾ ਬਿਲਕੁਲ ਘਰੇਲੂ, ਜਿਵੇਂ ਪਰਿਵਾਰ ਦੇ ਗੁਜ਼ਾਰੇ ਲਈ ਤੇ ਜਾਂ ਆਪਾਂ 2-4 ਕਿਲੋ ਵਿੱਚੋਂ ਜਿਹੜਾ ਪਾਉਣਾ ਉਹ ਵੀ ਪਾ ਸਕਦੇ ਆ। ਤੇ ਦੁੱਧ ਵੀ ਇਹਦਾ ਚੰਗਾ, ਮੱਝਾਂ ਵਰਗਾ ਚਿੱਟਾ ਸੰਘਣਾ ਦੁੱਧ ਆ। ਫਿਰ ਗਰਮੀ ਨਾਲ ਵੀ ਏਡੀ ਇਹਨੂੰ ਕੋਈ ਪਰਵਾਹ ਨਹੀਂ ਆ। ਆਹੀ ਰਸਾ ਦੁੱਧ ਵਿਖਾ ਕਰਾਂ ਲਾਗੇ ਕਰਕੇ।
ਫਿਰ ਇਹ ਕਿ ਬਾਲਟੀ ਛੋਟੀ ਨਹੀਂ ਹੈਗੀ, ਪੂਰੀ ਵੱਡੀ ਬਾਲਟੀ ਆ।
ਪੂਰੀ 9 ਕਿਲੋ 300 ਗ੍ਰਾਮ ਦੀ ਬਾਲਟੀ ਆ ਇਹ। ਆ ਲਓ ਜੀ। ਇਹ ਕੋਈ ਬਾਲਟੀ ਛੋਟੀ ਮੋਟੀ ਨਹੀਂ ਆ, ਕਰੀਬ 9.5 ਕਿਲੋ ਦੇ ਲਗਭਗ, 9 ਕਿਲੋ 300 ਗ੍ਰਾਮ ਦੀ ਬਾਲਟੀ ਆ। ਤੇ ਆਪਦੀ ਦੋ ਟਾਈਮ ਆ ਕੇ, ਤਿੰਨ ਟਾਈਮ ਆ ਕੇ ਕੋਈ ਤਸੱਲੀ ਕਰ ਲੈ। ਕਿਸੇ ਆਨਲਾਈਨ ਵੀ ਭੈਣ ਭਰਾ ਨੇ ਸੌਦਾ ਕਰਨਾ, ਉਹ ਕਰ ਸਕਦੇ ਆ। ਤੇ ਫੋਨ ਨੰਬਰ ਆਪਣਾ 9906382025 ਆ। ਤੇ ਪਹੁੰਚ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਤੇ ਜਿਹੜਾ ਇਹਦਾ ਰੇਟ ਆ।